ਲੋ ਜੀ, ਅੱਜ ਆਪਾਂ ਲੈ ਕੇ ਤਿੰਨ ਟਰੈਕਟਰ ਸਭ ਲੈ ਕੇ ਆਏ ਸੇਲ ਦੇ ਲਈ। ਪਹਿਲਾ ਸਵਰਾਜ, ਦੂਜਾ ਨਿਊ ਹਾਲੈਂਡ 3630, ਤੀਜਾ preet 6049। ਸੋ ਪਹਿਲਾਂ ਆਪਾਂ ਸਵਰਾਜ ਟਰੈਕਟਰ ਦਿਖਾਉਣਾ ਜੀ, 2023 ਮਾਡਲ ਆ, PB 13 number ਆ ਸੰਗਰੂਰ ਦਾ। ਇੰਜਨ ਗੇਅਰ ਦਾ ਓਕੇ ਬਿਲਕੁਲ, 3 ਸਪੀਡ ਦੇ ਵਿੱਚ ਹੈ ਜੀ ਇਹ। ਰੰਗ ਪੇਂਟ ਨਾਲ ਦਾ, ਰੰਗ ਪੇਂਟ ਕਿਤੇ ਨਹੀਂ ਵੱਜਿਆ, ਤੁਸੀਂ ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਦਾ ਬਿਲਕੁਲ ਓਕੇ ਆ, 16 ਟਾਇਰਾਂ ਦੇ ਵਿੱਚ ਆ, ਜੂਸ ਸਮੇਤ ਆ। ਮਗਰਾੜ ਵਗੈਰਾ ਬਿਲਕੁਲ ਸਾਫ਼ ਨੇ, ਰਿਮ ਵਗੈਰਾ ਬਿਲਕੁਲ ਸਾਫ਼ ਨੇ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ ਜੀ ਇਹ, 540 ਚੱਕਰ ਆ ਜੀ ਇਹਦੇ। ਡੰਡਾ ਟਰਾਵਲ ਸਮੇਤ ਹੈ ਇਹਦੇ। ਸਵਰਾਜ 850 2000, ਮਗਰਾੜ ਵਗੈਰਾ ਬਿਲਕੁਲ ਸਾਫ਼ ਨੇ, ਰਿਮ ਵਗੈਰਾ ਬਿਲਕੁਲ ਸਾਫ਼ ਨੇ। 3 ਸਪੀਡ ਹੈ ਜੀ ਟਰੈਕਟਰ ਇਹ ਸਵਰਾਜ 855। ਰਿਵਰਸ ਵੀਡੀਓ ਦੇ ਵਿੱਚ ਹੈ। PB 13, 2023 model ਹੈ, 134 ਘੰਟੇ ਚੱਲਿਆ ਸਿਰਫ। 8,11,000 ਰੁਪਏ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੁਹਾਨੂੰ ਆਪਾਂ ਦਿਖਾਉਣੀ ਹੈਗਾ 3630 ਨਿਊ ਹਾਲੈਂਡ 2019 ਮਾਡਲ ਆ, 2021 ਮਾਡਲ ਆ। ਇੰਜਨ ਗੇਅਰ ਦਾ ਬਿਲਕੁਲ ਓਕੇ ਜੀ, ਚੈੱਕ ਕਰ ਸਕਦੇ ਹੋ ਬਾਗ ਚਲਾ ਕੇ। 3 ਸਪੀਡ ਦੇ ਵਿੱਚ ਟਰੈਕਟਰ ਹੈ ਵੀ ਜੀ। ਆ ਦੇਖੋ, ਮੈਟ ਵਗੈਰਾ ਵਿਛੇ ਹੋਏ ਨੇ ਟਰੈਕਟਰ ਦੇ, ਮਿਊਜ਼ਿਕ ਸਿਸਟਮ ਨਾਲ ਆ, ਛਤਰੀ ਸਮੇਤ ਹੈ ਇਹਦੇ, 16 ਟਾਇਰਾਂ ਦੇ ਵਿੱਚ ਹੈ। ਸਪੈਸ਼ਲ ਐਡੀਸ਼ਨ ਟਰੈਕਟਰ ਜੀ ਇਹ। ਰਿਮ ਵਗੈਰਾ ਬਿਲਕੁਲ ਸਾਫ਼ ਨੇ ਇਹਦੇ। ਡੰਡਾ ਟਰਾਲ ਸਮੇਤ ਹੈ ਜੀ ਇਹਦੇ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ। ਮਿਊਜ਼ਿਕ ਸਿਸਟਮ ਨਾਲ ਹੈ ਜੀ ਇਹਦੇ, ਸਾਰੀ ਅਸੈਸਰੀ ਨਾਲ, ਲਾਈਟਾਂ ਵਗੈਰਾ ਬਿਲਕੁਲ ਨਾਲ ਨੇ ਇਹਦੀਆਂ। 3 ਸਪੀਡ ਦੇ ਵਿੱਚ ਹੈ ਜੀ ਇਹ। 8,18,000 ਰੁਪਏ ਡਿਮਾਂਡ, 21 ਮਾਡਲ, PB 19 Barnala number ਹੈ ਜੀ ਇਹਦਾ। ਦੂਜਾ preet 6049, 2020 ਮਾਡਲ ਜੀ, ਪਾਵਰ ਦੇ ਵਿੱਚ ਹੈ। 2 ਸਪੀਡ ਹੈ ਟਰੈਕਟਰ ਇਹ, 16 ਟਾਇਰਾਂ ਦੇ ਵਿੱਚ ਹੈ, ਪਾਵਰ ਦੇ ਵਿੱਚ ਜੀ। ਮਗਰਾੜ ਵਗੈਰਾ ਵੀ ਕੋਈ ਸਾਫ਼ ਨਹੀਂ ਇਹਦੀ ਵੀ। ਡੰਡਾ ਡਬਲ ਸਮੇਤ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ। ਇੰਜਨ ਗੇਅਰ ਬਿਲਕੁਲ ਓਕੇ ਆ। ਰੰਗ ਬਣਾ ਓਰੀਜਨਲ ਹੈ, preet 6049।
4,51,000 ਰੁਪਏ ਡਿਮਾਂਡ ਹੈ ਇਹਦੀ। 2020 ਮਾਡਲ, PB number, Punjab number ਹੈ ਜੀ। ਧੰਨਵਾਦ। ਜਿਹੜੇ ਆਪਣੇ ਚੈਨਲ ਤੇ ਨਵੇਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਵਰਾਜ 852 3630 special edition.